ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਹਾਜ਼ੀ ਰਤਨ ਚੌਂਕ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦਰਅਸਲ ਇੱਕ ਖੜੀ ਗੱਡੀ ਦੇ ਵਿੱਚ PRTC ਦੀ ਬੱਸ ਵੱਜਣ ਦੇ ਕਾਰਨ ਕਾਰ ਦਾ ਕਾਫੀ ਨੁਕਸਾਨ ਹੋ ਗਿਆ। ਹਾਲਾਂਕਿ ਇੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਧਰ ਕਾਰ ਸਵਾਰਾਂ ਦੇ ਵੱਲੋਂ ਪੁਲਿਸ ਤੇ ਬੱਸ ਸਟਾਫ ਦੀ ਮਦਦ ਕਰਨ ਦੇ ਦੋਸ਼ ਲਗਾਏ ਗਏ ਨੇ। ਤਾਂ ਬਠਿੰਡਾ ਦੇ ਹਾਜ਼ੀ ਰਤਨ ਚੌਂਕ ਦੇ ਵਿੱਚ ਰੈੱਡ ਲਾਈਟ ਹੋਣ ਦੇ ਕਾਰਨ ਕਾਰ ਰੁਕੀ ਹੋਈ ਸੀ ਤੇ ਪਿੱਛੋਂ ਆ ਰਹੀ PRTC ਦੀ ਬੱਸ ਦੇ ਵੱਲੋਂ ਕਾਰ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਕਾਰਨ ਕਿ ਕਾਰ ਦਾ ਕਾਫੀ ਨੁਕਸਾਨ ਹੋਇਆ। ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ, ਪਰ ਕਾਰ ਸਵਾਰਾਂ ਨੇ ਪੁਲਿਸ ਤੇ ਦੋਸ਼ ਲਗਾਏ ਨੇ ਕਿ ਉਹਨਾਂ ਦੇ ਵੱਲੋਂ PRTC ਦੇ ਸਟਾਫ ਦੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਉਹ ਵਿਅਕਤੀ ਪੁਲਿਸ ਮੁਲਾਜ਼ਮ ਦਾ ਰਿਸ਼ਤੇਦਾਰ ਹੈ, ਜਿਸ ਕਾਰਨ ਕਿ ਉਹਨਾਂ ਇੱਥੇ ਵੱਡੇ ਦੋਸ਼ ਲਗਾ ਦਿੱਤੇ ਨੇ। ਹਾਲਾਂਕਿ ਬੱਸ ਚਾਲਕ ਨੇ ਦੱਸਿਆ ਕਿ ਹਾਲੇ ਦਸ ਸਕਿੰਟ ਹਰੀ ਬੱਤੀ ਦੇ ਰਹਿੰਦੇ ਸਨ, ਅਚਾਨਕ ਹੀ ਕਾਰ ਚਾਲਕ ਨੇ ਗੱਡੀ ਰੋਕ ਦਿੱਤੀ, ਪਰ ਸਵਾਰੀਆਂ ਜ਼ਿਆਦਾ ਹੋਣ ਕਾਰਨ ਬੱਸ ਦੀਆਂ ਬ੍ਰੇਕਾਂ ਨਹੀਂ ਲੱਗ ਸਕੀਆਂ, ਜਿਸ ਕਾਰਨ ਕਿ ਹਾਦਸਾ ਵਾਪਰਿਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਵੱਲੋਂ ਗੱਡੀ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਮੇਰਾ ਨਾਮ ਰਜਤ ਗੋਇਲ ਹੈ ਜੀ, ਪਿੰਡ ਘੁੱਦੇ ਤੋਂ ਆ ਮੈਂ। ਮੈਂ ਆਇਆ ਸੀ ਘੁੱਦੇ ਤੋਂ, ਇੱਥੇ ਹੋ ਗਈ ਹਾਜੀ ਰਤਨ ਚੌਂਕ ਤੇ ਰੈੱਡ ਬੱਤੀ। ਸਹੀ ਰੈੱਡ ਬੱਤੀ ਹੋਣ ਤੋਂ ਦਸ ਘੰਟਾ ਬਾਅਦ ਰੋਡਵੇਜ ਵਾਲਿਆਂ ਨੇ ਲਿਆ ਕੇ ਪਿੱਛੇ ਵਿੱਚ ਮਾਰੀ ਹੈ। ਆ ਜਿਹੜੇ ਮੁਲਾਜ਼ਮ ਹੈ ਆਏ ਆ, ਅੱਧੇ ਘੰਟੇ ਬਾਅਦ ਆਏ ਆ, ਫਿਰ ਆ ਕੇ ਇਹਨਾਂ ਦੀਆਂ ਗੱਲਾਂ ਹੀ ਉਹ ਕਰੀ ਜਾਂਦੇ ਆ, ਡਰਾਈਵਰ ਦੀ ਸਾਥ ਦੇਈ ਜਾਂਦੇ ਆ ਵੀ ਸਾਡੀ ਉਹ ਸਖਾ ਭਾਂਜਾ ਉਹਦਾ, ਸਖਾ ਭਾਂਜਾ ਕਹਿੰਦਾ ਮੇਰਾ, ਵੀ ਉਸੇ ਦਾ ਹੀ ਸਾਥ ਦੇਈ ਜਾਂਦੇ ਆ, ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਇੱਥੇ।
ਉਹ ਸੱਕਾ ਭਾਣਜਾ ਕਹਿੰਦਾ ਮੇਰਾ ਸੱਕਾ ਭਾਣਜਾ ਗਾ।
ਵੀ ਇਹ ਹਾਲਾਤ ਹੋਏ ਪਏ ਆ ਪੰਜਾਬ ਦੇ ਇਹਨਾਂ ਦੇ ਉਹ ਸਰਕਾਰੀ ਅਫਸਰਾਂ ਦੇ, ਵੀ ਇਹ ਲਿਹਾਜ਼ਾਂ ਪੂਰਦੇ ਆ।
ਇਹ ਇਹ ਤਾਂ ਦੇਖ ਨਹੀਂ ਰਹੇ ਵੀ ਪਿੱਛੋਂ ਗੱਡੀ ਮਾਰੀ ਉਹਦੀ ਗਲਤੀ ਹੈ।
ਹਾਂ ਵੀ ਗੱਡੀ ਅਹ ਮੈਂ ਤਾਂ ਇਹੀ ਕਹਿੰਦਾ ਵੀ ਏਜੰਸੀ ਚਲੋ, ਗੱਡੀ ਦਾ ਜਿੰਨਾ ਨੁਕਸਾਨ ਹੋਇਆ ਭਰ ਦਿਓ।
ਤੁਸੀਂ ਦੇਖ ਰਹੇ ਹੋ।
ਇਹ ਜੇ ਗੱਡੀ ਮੂਰੇ ਖੜੀ ਸੀ, ਇਹ ਕਹਿੰਦੇ ਵੀ ਪਿੱਛੋਂ ਬੱਸ ਵੱਜੀ ਹੈ ਵਿੱਚ। ਡਿਊਟੀ ਅਫਸਰ ਆ ਰਹੇ ਆ, ਬਣਦੀ ਕਾਨੂੰਨੀ ਕਾਰਵਾਈ ਕਰਾ ਦਿੰਦੇ ਆ। ਬਾਕੀ ਸੱਟ ਫੇਟ ਤੋਂ ਬਚਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਟ੍ਰੈਫਿਕ ਚਾਲੂ ਕਰਵਾਤਾ, ਲਿਆ ਕੇ ਕਾਰਵਾਈ ਕਰਾ ਦਿੰਦੇ ਆ ਜੀ।